ਵੈਸੇ ਤਾਂ ਨਾ ਜਿਹੜਾ ਬੰਦਾ ਮੈਂਟਲੀ ਥੋੜਾ ਅਪਸੈਟ ਹੋਵੇ, ਦੇਖੋ ਇਲੈਕਸ਼ਨ ਹਾਰ ਗਿਆ ਭਾਈ, ਤੁਹਾਨੂੰ ਨਹੀਂ ਸਮਝ ਆਉਣੀ। ਔਰ ਕਈ some people take it to their heart, ਉਹ ਹੀ ਹਾਲ ਹੁੰਦਾ। ਮੈਂ ਉਹਨੂੰ ਇੱਕੋ ਗੱਲ ਪੁੱਛਣਾ ਚਾਹੁੰਦਾ ਔਰ ਮੈਂ ਬੀਜੇਪੀ ਵਾਲਿਆਂ ਨੂੰ ਸਪੈਸ਼ਲੀ ਪੁੱਛਣਾ ਚਾਹੁੰਦਾ, ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ? ਫਰਸਟ, ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ, ਉਹਦੇ ਹੱਕ 'ਚ ਹੀ ਆਇਆ ਨਾ। ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਹੈ, ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ, ਜਿਹਦੇ ਕੋਲੋਂ ਆ ਮੈਂ ਲਿਸਟ ਹੀ ਬਣਾਈ ਸੀ ਸਾਰੀ, ਜਿਹਦੇ ਤੇ ਤੀਹ ਪਰਚੇ ਦਰਜ ਨੇ, ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ, ਬੁੜੈਲ ਜੇਲ ਬ੍ਰੇਕ ਦਾ ਅਕਿਊਜ਼ਡ ਹੈ, A K ਸੰਤਾਲੀ, M P five, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ ਔਰ ਪੰਜਾਬ ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ ਉਹਦੀ ਗੱਲ ਕਰਦਾ। ਮੈਂ ਪੁੱਛਣਾ ਚਾਹੁੰਦਾ, ਭਾਜਪਾ ਦੇ ਵਿਊ ਹੈ ਕਿ ਇਹ ਬਿੱਟੂ ਦੇ ਵਿਊ ਹੈ? ਫਿਰ ਬਿੱਟੂ ਤਾਂ ਵਿਚਾਰਾ ਏਡੇ ਮੈਨੂੰ ਲੱਗਦਾ ਗੱਡੀ 'ਤੇ ਖਾ ਖਾ ਝਟਕੇ ਜਾਂ ਆ ਜਿਹੜੀ ਉਹਦੀ ਪਾਰਟੀ ਬਦਲੀ ਹੈ ਨਾ, ਦੇਖੋ ਕਾਂਗਰਸ ਤੋਂ ਬੀਜੇਪੀ ਜਾਣਾ ਮਤਲਬ ਈਸਟ ਵੈਸਟ ਵਾਲਾ ਹੀ ਕੰਮ ਹੈ, ਇਹ 'ਚ ਬੜਾ ਝਟਕੇ ਬਹੁਤ ਵੱਜਦੇ ਆ। ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ, ਰਾਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਹੋਰਾਂ ਨੂੰ ਗਾਲਾਂ ਕੱਢਦਾ ਸੀ, ਅੱਜ ਕਹਿੰਦਾ ਨਹੀਂ ਮੋਦੀ ਸਾਹਿਬ ਮੇਰੇ ਪਿਓਾਂ ਸਮਾਨ ਆ, ਉਹਨਾਂ ਦੇ ਦੁਆਲੇ ਹੋਈ ਫਿਰਦਾ। ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ do you justify an attack in a religious place? ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ? ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ? ਕੀ ਇਹ ਬੀਜੇਪੀ ਕਹਿਣਾ ਚਾਹੁੰਦੀ ਹੋ? ਕੋਈ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮ ਕੀਤਾ ਔਰ ਉਹ ਅਖਬਾਰਾਂ 'ਚ ਸਟੇਟਮੈਂਟ ਆਈਆਂ ਨੇ। ਫਿਰ ਤੁਸੀਂ ਐਜ਼ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ਆਈਐਸਆਈ ਏਜੰਟ ਦੇ ਨਾਲ ਖਲੋ ਗਏ ਹੋ। ਤੀਜੀ ਗੱਲ, ਕਿ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ, ਮਾਰੋ? Is this what is your politics? ਜੇ ਇਹ ਤੁਹਾਡੀ ਪੋਲਿਟਿਕਸ ਹੈ, then I think Mister Amit Shah and Mister Modi need to give clear and concrete answers to the people of this country that they have a minister ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰ ਰਿਹਾ। ਤੁਹਾਡੇ ਕੋਲ।